ਬਾਰਿਸ਼ ਦੇਖੋ ਜਿੱਦਾਂ ਕੀ ਦੇਖਿਆ ਜਾ ਰਿਹਾ ਸੀਗਾ ਵੀ ਮਤਲਬ ਪਿਛੇ 2 ਮਹੀਨੇ ਕੋਈ ਆਲੇ-ਦਾਲੇ ਪਿੰਡਾਂ ਦੇ ਨੇੜੇ ਤੇ ਇਲਾਕੇ ਦੇ 10 ਕਿਲੋਮੀਟਰ 15 ਕਿਲੋਮੀਟਰ ਦੇ ਏਰੀਆ 'ਚ ਆਲੇ-ਦਾਲੇ ਸਾਰੇ ਨਾਬੇ ਦੇ ਰਾਉਂਡ ਬਾਰਿਸ਼ ਹੋਰੀ ਸੀ ਅੱਜ ਨਹੀਂ ਪਿਆ ਥੋੜੀ ਮੌਸਮ ਨੂੰ ਰਾਹਤ ਮਿਲੀ ਹੈ ਬਹੁਤ ਭਾਰੀ ਯਾਨੀ ਕਿ ਡੇਢ ਘੰਟਿਆਂ ਤੋਂ ਤਕਰੀਬਨ ਹੋ ਗਿਆ ਨਹੀਂ ਪੈਂਦੇ ਰੋ ਸਲੋ ਮੋਸ਼ਨ ਦੇ ਵਿੱਚ ਸ਼ੁਰੂ ਹੋਇਆ ਸੀ ਪਰ ਐਨ ਵਧੀਆ ਨਹੀਂ ਪੈ ਰਿਹਾ ਪੂਨ ਸਪੀਡ ਤੇ ਇਹਨੂੰ ਦੇਖ ਕੇ ਮਨਾਂ ਦਾ ਮੌਸਮ 'ਚ ਹੁਣ ਠੰਡ ਥੋੜੀ ਜਿਹੀ ਮਹਿਸੂਸ ਹੋ ਗਈ ਹੈ ਸਾਰੇ ਨੂੰ ਰਾਹਤ ਆਈ ਹੈ ਫਸਲਾਂ ਨੂੰ ਵੀ ਫਾਇਦਾ ਹੋਊਗਾ ਇਸੇ ਦਾ ਫਸਲਾਂ ਦਾ ਸਾਰਾ ਜਿਹੜਾ ਪਾਣੀ ਸੀਗਾ ਇਲੈਕਟਰ ਦੇ ਬਿਜਲੀ ਦੇ ਨਾਲ ਮੋਟਰਾਂ ਚੱਲਦੀਆਂ ਅੱਜਕੱਲ ਡੀਜ਼ਲ ਦੇ ਨਾਲ ਜਨਰੇਟਰ ਚੱਲਦੇ ਆ ਉਹਨਾਂ ਨੂੰ ਜਾ ਕਰਕੇ ਜੋ ਕਿਸਾਨ ਭਾਈ ਨੇ ਆਪਣੇ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਕਰਨੀ ਅੱਜ ਜੀ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਜਿਸ ਤਰ੍ਹਾਂ 90 ਸ਼ਹਿਰ ਵਿੱਚ بارش ਹੋ ਰਹੀ ਹੈ ਉਸ ਤੋਂ ਸਾਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ ਵੀ ਬੜੀ ਗਰਮੀ ਤੋਂ ਰਾਹਤ ਮਿਲੀ ਹੈ ਸਾਨੂੰ ਕਿ ਬਹੁਤ ਚਿਰ ਤੋਂ بارش ਨਹੀਂ ਹੋ ਰਹੀ ଥିਗੀ ਇੰਨੀ ਹਮਮਸਤੇ ਇਥੇ ਸ਼ਹਿਰ ਚ ਇੰਨੀ ਬਹੁਤ ਦਿੱਕਤ ਹੈ ਲੋਕਾਂ ਨੂੰ ਜਾਨਵਰਾਂ ਨੂੰ ਸਾਰਿਆਂ ਨੂੰ ਬਹੁਤ ਦਿੱਕਤ ਸੀ ਹੁਣ ਇਸ ਟਾਈਮ ਸਾਨੂੰ ਬਹੁਤ ਰਾਹਤ ਮਿਲ ਰਹੀ ਜਿੰਨਾਂ ਮੀਂਹ ਪੈ ਰਿਹਾ ਬਹੁਤ ਠੰਡਕ ਮਹਿਸੂਸ ਹੋ ਰਹੀ ਹੈ ਜੀ ਜਿਹੜੀ ਹੁਣ ਅਸੀਂ ਗਰਮੀ ਦੀ ਝਪੜਾ ਸੀ ਉਹ ਨਿਕਲ ਰਹੀ ਹੈ ਹਾਂ ਜੀ ਹਾਂ ਇਹ ਸਾਵਣ ਦਾ ਪਹਿਲਾ ਹੀ ਮੀਂਹ ਪਿਆ ਜੀ ਹੁਣ ਇਹ ਵਾਸਾ ਲੱਟਾਇਆ ਬੱਲੇ ਬੱਲੇ ਹੋ ਗਈ ਜੀ ਮੀਂਹ ਨਾਲ ਅਸੀਂ ਬਹੁਤ ਵਧੀਆ ਮੰਨਦੇ ਹਾਂ ਜਿਹੜਾ ਬਾਰਿਸ਼ ਹੋਈ ਆ ਹੁਣ ਸਾਡੇ ਸਾਰੀਆਂ ਫਸਲਾਂ ਖਾਤਰ ਬਹੁਤ ਵਧੀਆ ਲਾਭ ਦਾ ਇੱਕ ਹੈ ਤੇ ਇੱਕ ਜਿਹੜੀ ਆ ਆਮ ਜੀਹਾਂ ਚ ਫਰਦ ਤਾਂ ਨਹੀਂ ਉਹ ਨਹੀਂ ਪਿਆਦੀ ਜੀ ਕਦੇ ਜਿਹੜਾ ਨਾਬੇ ਸ਼ਾਇਰ ਦਾ ਹੁਣ ਤਾਂ ਬਿਲੋਂ ਨਹੀਂ ਆ ਆਪਣੇ ਪਿਆਸੇ ਬਹੁਤ ਵਧੀਆ ਨਹੀਂ ਪਿਆਜੀਦਾ ਹੈ ਠੰਡ ਹੋ ਗਈ ਗਰਮੀ ਤੋਂ ਨਿਕਲਣਾ ਬਹੁਤ ਘਰਾਂ ਚ ਔਖਾ ਹੋਇਆ ਪਿਆਦੀ ਜੀ ਔਰ ਜਾਨਵਰਾਂ ਨੂੰ ਪੰਛੀਆਂ ਨੂੰ ਸਭ ਖਤਰ ਲਾਹਦਾ ਇੱਕ ਆ ਜੀ ਆਪਦਾ ਬਹੁਤ ਵਧੀਆ ਫਾਇਦਾ ਉਹ ਜਿਹੜਾ ਸਾਡੇ ਲਈ ਰਹਿਤ ਬਹੁਤ ਵਧੀਆ ਮਿਲਿਆ ਹੈ ਤਾਂ ਤੇ ਜੀਵ ਜੰਤੂ ਜਿਹੜੇ ਆਪਣੇ ਬਾਹਰ ਨਹੀਂ ਨਿਕਲਦੇ ਜੀ ਇਹਨਾਂ ਖਾਤਰ ਵੀ ਬਹੁਤ ਵਧੀਆ ਫਾਇਦਾ ਬੰਦ ਹੋਇਆ ਜੀ ਇਹ ਆਂਛੀਆਂ ਦਾ ਬਹੁਤ ਔਖਾ ਹੋਇਆ ਪਿਆਤੀ ਦਰਖਤਾਂ ਰੁੱਖਾਂ ਦਾ ਬਹੁਤ ਹੋਇਆ ਪਿਆਤੀ ਜੀ ਜਿਹੜਾ ਰੁੱਖਾਂ ਨੂੰ ਵੀ ਬਹੁਤ ਪਾਣੀ ਲੱਗਿਆ ਇਹ ਵੀ ਬਹੁਤ ਵਧੀਆ ਹੋਇਆ ਜੀ ਸਾਰੀਆਂ ਫਸਲਾਂ ਖਾਤਰ ਇਹ ਸਾਡੇ ਲਈ ਬਹੁਤ ਰਹਿਤ ਲਾਭ ਦਾ ਇੱਕ ਹੈ ਜੀ ਬਾਪ ਜੀ ਜਿਹੜੀ ਹੁਣ ਹੀ ਹੈ ਬਹੁਤ ਵਧੀਆ ਕਰ ਰਹੀ ਹੈ ਜੀ ਇਹ ਜਿਹੜਾ ਵਾਰਸ ਸਾਰੀਆਂ ਫਸਲਾਂ ਖਾਤਰ ਸਾਨੂੰ ਲਾਭ ਦਾ ਇੱਕ ਹੈ ਪਾਣੀ ਕਿੰਦਾ ਸਾਨੂੰ ਬਹੁਤ ਹੋਇਆ ਪਿਆਤੀ ਜਿਹੜਾ ਹੁਣ ਪਾਣੀ ਦੀਆਂ ਨੂੰ ਰੇਮਾਂਗ ਲੱਗੂਗਾ ਜੀ ਬਹੁਤ ਵਧੀਆ ਫਸਲਾਂ ਹੋਣਗੀਆਂ ਜੀ ਕੱਖ ਪੱਠੇ ਇਹ ਵੀ ਜਮੀ ਹੋਇਆ ਪਿਆਤੀ ਜੀ ਇਹਨਾਂ ਖਾਤਰ ਬਹੁਤ ਲਾਭ ਦਾ ਇੱਕ ਹੈ ਜੀ ਸਾਰੇ ਡੰਗਰਾਂ ਨੂੰ ਪਸਵਾ ਨੂੰ ਸਾਰਿਆਂ ਨੂੰ ਬਹੁਤ ਵਧੀਆ ਰੱਖ ਪਣ ਦੀ ਲਈ ਜੀ ਇਹਨਾਂ ਦਾ ਪਸਾਨਾ ਲਈ ਬਹੁਤ ਫਾਇਦਾ ਹੁੰਦਾ ਜੀ